ਖੂਬਸੂਰਤ ਇਮਾਰਤਾਂ ਰਾਹਗੀਰਾਂ ਨੂੰ, ਪਰਯਟਕਾਂ ਨੂੰ ਆਪਣੇ ਵੱਲ ਜ਼ਰੂਰ ਆਕਰਸ਼ਿਤ ਕਰਦੀਆਂ ਨੇ ਤੇ ਅੰਮ੍ਰਿਤਸਰ ਸਾਹਿਬ ਦੀ ਇਹ ਖੂਬਸੂਰਤ ਇਮਾਰਤ khalsa college ਰਾਹਗੀਰਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਹੈ। ਮੁੰਡਿਆਂ ਦੇ ਕੁੜੀਆਂ ਦੇ ਦਿਲਾਂ ਦੇ ਵਿੱਚ ਚਾਅ ਹੁੰਦਾ ਹੈ ਕਿ ਇਸ ਕਾਲਜ ਦੇ ਵਿੱਚ ਪੜ੍ਹਿਆ ਜਾਵੇ। ਤੇ ਇਸ ਕਾਲਜ ਦਾ ਇਤਿਹਾਸ ਕੀ ਹੈ, ਇਸ ਕਾਲਜ ਨੂੰ ਬਣਾਉਣ ਬਾਰੇ ਕਿਸ ਨੇ ਸੋਚਿਆ, ਇਸ ਕਾਲਜ ਦਾ ਨਕਸ਼ਾ ਕਿਸ ਨੇ ਬਣਾਇਆ, ਇਸ ਕਾਲਜ ਦੀ ਆਰਕੀਟੈਕਟ ਦੀ ਜਿਹੜੀ ਸੇਵਾ ਸੀ ਉਹ ਕਿਸ ਨੇ ਨਿਭਾਈ, ਅੱਜ ਉਸ ਤੇ ਚਾਨਣਾ ਪਾਉਂਦੇ ਹਾਂ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਲਈ ਰਾਮ ਬਾਗ ਬਣਵਾਇਆ ਸੀ। ਜਦੋਂ ਅੰਮ੍ਰਿਤਸਰ ਆਉਂਦੇ ਤਾਂ ਇੱਥੇ ਰਿਹਾ ਕਰਦੇ ਸਨ। ਲੋਕ ਚਾਹੁੰਦੇ ਸਨ ਰਾਮ ਬਾਗ ਵਿੱਚ khalsa college ਬਣੇ, ਪਰ ਰਾਮ ਸਿੰਘ ਜਿਹੜੇ ਕਿ ਆਰਕੀਟੈਕਟ ਸਨ, ਰਾਮ ਸਿੰਘ ਨੇ ਕਿਹਾ ਰਾਮ ਬਾਗ ਆਪਣੇ ਆਪ ਵਿੱਚ ਸੁੰਦਰ ਇਤਿਹਾਸਕ ਸਥਾਨ ਹੈ, ਆਰਕਾਈਵ ਹੈ ਜੋ khalsa college ਬਣਨ ਦੇ ਨਾਲ ਖਤਮ ਹੋ ਜਾਵੇਗਾ। ਸੋ ਅੰਮ੍ਰਿਤਸਰ ਵਰਗੀ ਜੀਟੀ ਰੋਡ ਉੱਤੇ ਜਗ੍ਹਾ ਪਸੰਦ ਕੀਤੀ ਗਈ, ਜੋ ਸ਼ਹਿਰ ਤੋਂ 3 ਮੀਲ ਅਤੇ ਰੇਲਵੇ ਸਟੇਸ਼ਨ ਤੋਂ 2 ਕੁ ਮੀਲ ਦੂਰ ਸੀ। ਸਰ ਲਾਇਲ ਨੇ ਲਾਹੌਰੀ ਸੰਗਤ ਨੂੰ ਅੰਮ੍ਰਿਤਸਰ ਦੇ ਹੱਕ ਵਿੱਚ ਮਨਾ ਲਿਆ ਤੇ 5 ਮਾਰਚ 1892 ਨੂੰ ਨੀਂਹ ਪੱਥਰ ਰੱਖ ਦਿੱਤਾ ਗਿਆ। ਰਿਆਸਤਾਂ ਨੂੰ ਅਪੀਲ ਕੀਤੀ ਗਈ ਕਿ ਦਾਨ ਦੇਣ। ਮਹਾਰਾਜੇ ਨੇ ਸਭ ਤੋਂ ਪਹਿਲਾ ਤੇ ਸਭ ਤੋਂ ਵੱਡੀ ਰਕਮ ਦਾਨ ਕੀਤੀ, ਉਹ ਸੀ 1,65,000 ਰੁਪਏ। ਕੁੱਲ 4.5 ਲੱਖ ਰੁਪਏ ਇਕੱਠੇ ਹੋਏ। ਨਾਲ ਇਹ ਵੀ ਫੈਸਲਾ ਹੋ ਗਿਆ ਕਿ ਕਾਲਜ ਦੇ ਨਾਲ ਇੱਥੇ ਇੱਕ ਸਕੂਲ ਵੀ ਉਸਾਰਨਾ ਹੈ। ਹੋਰ ਸਭ ਵਿਉਂਤਬੰਦੀ ਹੋ ਗਈ, ਪਰ ਆਖਰੀ ਫੈਸਲਾ ਭਾਈ ਰਾਮ ਸਿੰਘ ਦੇ ਡਿਜ਼ਾਈਨ ਦੇ ਉੱਤੇ ਨਿਰਭਰ ਕਰਦਾ ਸੀ। ਉਹ ਇੰਗਲੈਂਡ ਤੋਂ ਹੀ ਖਤਾਂ ਰਾਹੀਂ ਆਪਣੇ ਸੁਝਾਅ ਦਿੰਦੇ ਰਹਿੰਦੇ, ਪਰ ਕੰਮ ਅਸਲ ਦੇ ਵਿੱਚ 1893 ਦੇ ਵਿੱਚ ਸ਼ੁਰੂ ਹੋਇਆ, ਜਦੋਂ ਰਾਮ ਸਿੰਘ ਵਤਨ ਪਰਤੇ। 1 ਦਸੰਬਰ 1896 ਵਿੱਚ ਰਾਮ ਸਿੰਘ ਵਾਈਸ ਪ੍ਰਿੰਸੀਪਲ ਹੋ ਗਏ, ਪਰ ਸਰਕਾਰੀ ਰਿਕਾਰਡ ਵਿੱਚ ਉਹਨਾਂ ਦਾ ਰੁਤਬਾ ਡਰਾਇੰਗ ਮਾਸਟਰ ਦਾ ਰਿਹਾ। ਗਵਰਨਰ ਉਸਦੇ ਨਕਸ਼ਿਆਂ ਦੀ ਬਹੁਤ ਹੀ ਦਾਤ ਦਿੰਦਾ ਸੀ, ਪਰ ਰੁਤਬਾ ਨਹੀਂ ਸੀ ਵਧਾਉਂਦਾ। ਰਾਮ ਸਿੰਘ ਨੇ 1800 ਵਿਦਿਆਰਥੀਆਂ ਦੇ ਪੜ੍ਹਨ ਲਈ ਇਮਾਰਤ ਦੀ ਵਿਉਂਤ ਬਣਾਈ ਸੀ, ਜਿਸ ਵਿੱਚ 100 ਗੁਣਾ 54 ਫੁੱਟ ਦਾ ਹਾਲ ਹੋਵੇਗਾ। ਸਾਰੀ ਇਮਾਰਤ ਦਾ ਫਰੰਟ 500 ਫੁੱਟ ਅਤੇ ਬਿਲਡਿੰਗ 3 ਮੰਜ਼ਲੀ ਹੋਵੇਗੀ। ਕੇਂਦਰੀ ਦਰਵਾਜ਼ੇ ਉੱਤੇ 116 ਫੁੱਟ ਉੱਚਾ ਗੁੰਬਦ ਹੋਵੇਗਾ, ਜਿਸ ਦੇ ਚਾਰੇ ਪਾਸੇ 6 ਫੁੱਟੇ ਵਿਆਸ ਦੇ ਡਾਇਲ ਵਾਲੇ 4 ਘੰਟੇ ਲੱਗਣਗੇ। ਰਾਮ ਸਿੰਘ 3 ਮੰਜ਼ਲੀ ਇਮਾਰਤ ਉਸਾਰਨੀ ਚਾਹੁੰਦਾ ਸੀ, ਪਰ ਖਰਚੇ ਦੇ ਡਰੋਂ 2 ਮੰਜ਼ਲੀ ਇਮਾਰਤ ਹੀ ਰਹਿਣ ਦਿੱਤੀ। ਘਟਾਉਂਦਿਆਂ ਘਟਾਉਂਦਿਆਂ ਖਰਚਾ 5 ਲੱਖ ਤੱਕ ਪਹੁੰਚ ਗਿਆ ਤੇ 9 ਅਕਤੂਬਰ 1910 ਨੂੰ ਜਦੋਂ ਉਦਘਾਟਨ ਹੋਇਆ, ਉਦੋਂ ਇਹ ਇਮਾਰਤ ਬਣ ਰਹੀ ਸੀ। ਸੋ ਅੱਜ ਵੀ khalsa college ਵੱਲ ਦੇਖ ਕੇ ਮਨ ਦੇ ਵਿੱਚ ਇੱਕ ਚਾਅ ਪੈਦਾ ਹੁੰਦਾ ਹੈ ਕਿ ਇਸ ਕਾਲਜ ਦੇ ਵਿੱਚ ਦਾਖਲਾ ਲਿਆ ਜਾਵੇ, ਇਸ ਕਾਲਜ ਦੇ ਵਿੱਚ ਪੜ੍ਹਿਆ ਜਾਵੇ। ਇਸ ਕਾਲਜ ਦੇ ਪੜ੍ਹੇ ਵਿਦਿਆਰਥੀਆਂ ਨੇ ਵਿਦੇਸ਼ਾਂ ਦੇ ਵਿੱਚ ਵੀ ਮੱਲਾਂ ਮਾਰੀਆਂ ਨੇ। ਸੋ ਇਹ ਇਤਿਹਾਸ ਸੀ ਅੰਮ੍ਰਿਤਸਰ ਦੇ ਇਸ khalsa college ਦਾ। ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ Gursift TV।